ਇੱਕ ਵੀਰ ਜੀ ਅਰਦਾਸ ਕਰਾਉਂਦੇ ਆ ਕਿ ਸਾਡਾ ਦੋਸਤ ਆ ਇੱਕ, ਉਹਨੂੰ ਦਾੜ੍ਹੀ ਆ ਜੇ।
No, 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 no.
ਜਿੱਥੇ ਯਾਰ ਦੋਸਤ ਇੱਕ ਦੂਜੇ ਦੀਆਂ ਸੱਜੀਆਂ ਖੱਬੀਆਂ ਬਾਹਾਂ ਹੁੰਦੀਆਂ ਨੇ, ਉੱਥੇ ਯਾਰ ਦੋਸਤ ਕਈ ਵੇਲੇ ਲੱਤਾਂ ਖਿੱਚਣ ਵੀ ਲੱਗ ਪੈਂਦੇ ਨੇ। ਜੀ ਹਾਂ, ਕਹਿੰਦੇ ਨੇ ਯਾਰਾਂ ਦੋਸਤਾਂ ਦਾ ਗੁੱਸਾ ਵੀ ਨਹੀਂ ਕਰਨਾ ਚਾਹੀਦਾ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਨੂੰ ਲੋਕ ਬਹੁਤ ਹੀ ਜ਼ਿਆਦਾ ਸ਼ੇਅਰ ਕਰ ਰਹੇ ਨੇ। ਜੀ ਹਾਂ, ਇਸ ਵੀਡੀਓ ਤੁਸੀਂ ਦੇਖੋਗੇ ਕੁਝ ਕੁ ਯਾਰ ਦੋਸਤ ਨੇ, ਇੱਕ ਵਿੱਚੋਂ ਯਾਰ ਦੋਸਤ ਬਾਬੇ ਤੋਂ ਜਾਂਦਾ ਏ ਤੇ ਅਰਦਾਸ ਕਰਵਾਉਂਦਾ ਏ ਕਿ ਬਾਬਾ ਜੀ, ਆਓ ਜਰਾ ਸਾਹਮਣੇ ਸਾਡਾ ਯਾਰ ਖਲੋਤਾ ਨਾ, ਇਹਦੇ ਦਾੜ੍ਹੀ ਨਹੀਂ ਆਈ, ਇਹਦੇ ਦਾੜ੍ਹੀ ਆਉਣ ਦੀ ਅਰਦਾਸ ਕਰ ਦਿਓ। ਤੇ ਫੇਰ ਅੱਗੇ ਕੀ ਹੁੰਦਾ ਏ, ਆਓ ਤੁਹਾਡੇ ਨਾਲ ਪੂਰੀ ਵੀਡੀਓ ਸਾਂਝੀ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਅੱਛਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਰ ਜੀ ਅਰਦਾਸ ਕਰਾਉਂਦੇ ਆ ਕਿ ਸਾਡਾ ਦੋਸਤ ਆ ਇੱਕ, ਉਹਨੂੰ ਦਾੜ੍ਹੀ ਆ ਜੇ। ਬੜੀ ਸੋਹਣੀ ਗੱਲ ਆ, ਮਹਾਰਾਜ ਦੇ ਅੱਗੇ ਅਰਦਾਸ ਵਧੀਆ ਕੀਤੀ ਆ। ਸਾਡਾ ਹੁਣ ਤੂੰ ਵੀ ਦਾੜ੍ਹੀ ਨਾ ਘਟਾਵੀਂ।
ਓਏ, ਸੁਣ ਗਿਆ ਨਾ, ਦਾੜ੍ਹੀ ਨਹੀਂ ਘਟਾਉਣੀ ਹੁਣ।
ਤੇਰੀ ਬੜੀ ਵਧੀਆ ਤੇਰੀ
ਦਾੜ੍ਹੀ ਨਹੀਂ ਘਟਾਉਣੀ ਹੁਣ।
ਯਾਰੋ, ਫਿਰ ਵੀਡੀਓ ਕਿਵੇਂ ਦੀ ਲੱਗੀ? ਕੀ ਤੁਹਾਡੇ ਯਾਰ ਦੋਸਤ ਵੀ ਇਵੇਂ ਕਰਦੇ ਨੇ? ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਯਾਰਾਂ ਦੋਸਤਾਂ ਤੱਕ ਇਹ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।